ਅਕਸਰ ਕਹਿੰਦੇ ਬਦਲਾਅ ਕੀ ਆਇਆ, ਬਦਲਾਅ ਕੀ ਆਇਆ, ਪਰ ਅੱਜ ਮੈਂ ਦੱਸਣਾ ਚਾਹੁੰਦਾ ਵੀ ਅਸਲ ਬਦਲਾਅ ਇਹ ਆਇਆ, ਜਿਹੜਾ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਦੇ ਉੱਤੇ ਜਿਹੜਾ ਮਾਨਿਕ ਮਹਿਤਾ ਆਮ ਘਰ ਦੇ ਵਿੱਚੋਂ ਜਿਹੜਾ ਉੱਠਿਆ, ਜਿਨਨੇ ਕਦੀ ਸਿਆਸਤ ਬਾਰੇ ਨਹੀਂ ਸੀ ਸੋਚਿਆ, ਜਿਨਨੇ ਕਦੀ ਰਾਜਨੀਤੀ ਆਉਣ ਦੇ ਬਾਰੇ ਉਹਦਾ ਚਿੱਤ ਚੇਤਾ ਵੀ ਕੋਈ ਸੁਪਨਾ ਤੱਕ ਨਹੀਂ ਲਿਆ ਸੀ, ਪਰ ਹਾਂ ਆਪਣੀ ਨੇਕ ਮਿਹਨਤ ਨਾਲ ਰਾਤ ਦਿਨ ਉਹਨੇ ਮਿਹਨਤ ਕੀਤੀ ਹੈ। ਅੱਜ ਉਹਦੀ ਮਿਹਨਤ ਦਾ ਨਤੀਜਾ ਜਿਹੜਾ ਹੈ, ਅੱਜ ਉਹ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਿਹੜਾ ਬਤੌਰ ਬੈਠਾ ਔਰ ਚੇਅਰਮੈਨ ਜਿਹੜਾ ਪਾਰਟੀ ਨੇ ਉਹਨੂੰ ਨਿਯੁਕਤ ਕੀਤਾ ਹੈ। ਕਿਉਂਕਿ ਮੈਂ ਅਕਸਰ ਦੇਖਿਆ ਇਹਨਾਂ ਕੁਰਸੀਆਂ ਤੇ ਕਈਆਂ ਕਈਆਂ ਦੀਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਜਿਹੜਾ ਇਹ ਕੁਰਸੀਆਂ ਤੇ ਬੈਠਾ ਨਹੀਂ ਜਾਂਦਾ, ਪਰ ਅੱਜ ਪਾਰਟੀ ਨੇ ਇਹਦੀ ਮਿਹਨਤ ਸਦਕਾ ਇਹਨੂੰ ਮਾਣ ਦਿੱਤਾ। ਸਭ ਤੋਂ ਵੱਡਾ ਬਦਲਾਅ ਇਹ ਆਇਆ ਕਿ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੈ। ਸੋ ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਅਸੀਂ ਇਹਨੂੰ ਵਧਾਈ ਵੀ ਦੇਣਾ ਹੈ ਤੇ ਕੁਰਸੀ ਤੇ ਬਿਠਾਉਣ ਵੀ ਆਏ ਆ, ਤੇ ਇਹੋ ਬੇਨਤੀ ਕਰਦੇ ਹਾਂ ਵੀ ਤਗੜਾ ਹੋ ਕੇ ਜਿਹੜਾ ਹੁਣ ਤੈਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਇਮਾਨਦਾਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵੇ, ਤਾਂ ਜੋ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣੇ ਔਰ ਲੋਕਾਂ ਦੇ ਵਿੱਚ ਜਿਹੜੀ ਕੋਈ ਦਿੱਕਤਾਂ ਆ ਰਹੀਆਂ ਸੀ ਮਾਰਕੀਟ ਕਮੇਟੀ ਨੂੰ ਲੈ ਕੇ, ਕੋਈ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਸਾਰੀਆਂ ਕਮੀਆਂ ਨੂੰ ਅਸੀਂ ਜਿਹੜਾ ਉਹ ਦੂਰ ਕਰਾਂਗੇ ਜੀ।
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਬ- ਅ, ਹਲਕੇ ਦੇ ਵਿਧਾਇਕ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਮੇਰੇ ਗੁਰੂ ਵੀ ਨੇ, ਔਰ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ, ਇੱਕ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ। ਔਰ ਮੈਂ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜੀ।
ਆਗੂਆਂ ਤੇ ਵਰਕਰਾਂ ਦਾ ਬੜਾ ਜੋਸ਼ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਇਹ ਤੇ ਜੀ, ਦੇਖੋ ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣਾ ਨਾਂ ਰੋਸ਼ਨ ਕੀਤਾ ਹੈ, ਅਸੀਂ ਉਸ ਗੁਰੂ ਦੇ ਸਿਪਾਹੀ ਹਾਂ। ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ, ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਜਿੱਥੇ ਵੀ ਗਏ ਆਪਣੇ ਗੁਰੂ ਦੀ ਛਾਪ ਛੱਡੀ ਹੈ, ਤੇ ਜੇ ਗੁਰੂ ਨੇ ਸਾਡੀ ਛਾਪ ਇਮਾਨਦਾਰੀ ਦੀ, ਸੱਚੀ ਨੀਅਤ ਦੀ ਛੱਡੀ ਹੈ, ਤੇ ਅਸੀਂ ਵੀ ਉਸ ਤਰ੍ਹਾਂ ਦੀ ਛਾਪ ਛੱਡਾਂਗੇ।
ਅੱਜ ਅਹੁਦਾ ਸੰਭਾਲਿਆ ਵਾ, ਕੁਝ ਦਿਨਾਂ ਬਾਅਦ ਸੀਜ਼ਨ ਸ਼ੁਰੂ ਹੋ ਜਾਏਗਾ, ਮੰਡੀ ਦਾ ਦੌਰਾ ਕੀਤਾ ਹੋਏਗਾ, ਕੁਝ ਡਾਟਾ ਵੀ ਇਕੱਠਾ ਕੀਤਾ ਹੋਏਗਾ, ਸਟੱਡੀ ਕੀਤੀ ਹੋਏਗੀ, ਕੀ ਦੇਖਿਆ ਕਿਸਾਨਾਂ ਲਈ ਕੀ ਖਾਸ ਹੋਗਾ?
ਦੇਖੋ ਜੀ, ਇਸ ਚੀਜ਼ ਤੇ ਆਪਾਂ ਅ, ਵਾਅਦਾ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਪਿਛਲੇ ਅ, ਦਿੱਕਤਾਂ ਆਉਂਦੀਆਂ ਰਹੀਆਂ, ਜਿਹੜੀ ਝੋਨੇ ਦੀ ਫਸਲ ਨੂੰ ਲੈ ਕੇ, ਜੋ ਉਹਨਾਂ ਦੀ ਫਸਲਾਂ ਜੋ ਪੈਲੀਆਂ 'ਚ ਗਿੱਲੀ ਹੋ ਜਾਂਦੀ ਹੈ, ਉਹਦਾ ਰੇਟ ਪ੍ਰੋਪਰ ਨਹੀਂ ਮਿਲ ਪਾਉਂਦਾ, ਤਾਂ ਪਿਛਲੀ ਵਾਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਉਹਦੇ ਵਿੱਚ ਬੜਾ ਉਪਰਾਲਾ ਕਰਕੇ ਤਾਂ ਉਹਨਾਂ ਨੂੰ ਲਮਸਮ ਰੇਟ ਉਹਨਾਂ ਦਾ ਪੂਰਾ ਉਹਨਾਂ ਨੂੰ ਪੂਰਾ ਦ- ਦਵਾਇਆ ਵੀ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ, ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ, ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪ੍ਰਬੰਧ ਕੀਤਾ ਜਾਏ ਔਰ ਹਰ ਤਰ੍ਹਾਂ ਦੀ ਆਪਾਂ ਮੁਸ਼ਕਿਲ ਦਾ ਹੱਲ ਕਰਾਂਗੇ। ਇਹ ਜੀ ਇਹ ਦਫ਼ਤਰ ਮੇਰਾ ਨਹੀਂ ਹੈ, ਇਹ ਸਾਰੇ ਕਿਸਾਨ ਭਾਈਚਾਰਾ ਦਾ ਦਫ਼ਤਰ ਹੈ, ਸਾਡੇ ਲੇਬਰ ਯੂਨੀਅਨ ਦਾ ਦ- ਦਫ਼ਤਰ ਹੈ, ਸਾਡੇ ਆੜ੍ਹਤੀ ਭਾਈਚਾਰੇ ਦਾ ਦਫ਼ਤਰ ਹੈ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪਏਗੀ। ਅਸੀਂ ਅਫਸਰ ਨਾਲ ਲੈ ਕੇ, ਜਿੱਦਾਂ ਮਾਨਯੋਗ ਐਮਐਲਏ ਸਾਹਿਬ ਨੇ ਹਮੇਸ਼ਾ ਇਹੀ ਚੀਜ਼ ਸਿਖਾਈ ਹੈ ਕਿ ਪਬਲਿਕ 'ਚ ਜਾ ਕੇ ਕੰਮ ਕਰਨਾ, ਅਸੀਂ ਕਿਸਾਨਾਂ ਦੇ ਵਿੱਚ ਰਹਿ ਕੇ ਕੰਮ ਕਰਾਂਗੇ।
ਉਹਦੇ 'ਚ ਬੜਾ ਸਾਫ਼ ਤੇ ਕਲੀਅਰ ਕੱਟ ਸਾਡੇ ਪੇਂਡੂ ਤੇ ਵਿਕਾਸ ਮੰਤਰੀ ਸੌਂਦ ਸਾਹਿਬ ਨੇ ਬਾਜਵਾ ਸਾਹਿਬ ਨੂੰ ਇੱਕ ਚੈਲੰਜ ਕੀਤਾ ਸੀਗਾ ਕਿ ਮੈਂ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ 'ਚ ਜਾ ਕੇ ਸਾਰੇ ਕਾਦੀਆਂ ਸ਼ਹਿਰ ਦੀ ਕਾਦੀਆਂ ਸ਼ਹਿਰ ਦੀ ਨੁਹਾਰ ਦੇਖ ਕੇ ਆਇਆ। ਜਿਹੜਾ ਬੰਦਾ ਪਿਛਲੇ ਚਾਲੀਆਂ ਪੰਜਾਹਾਂ ਸਾਲਾਂ ਤੋਂ ਰਾਜਨੀਤੀ ਕਰਦਾ ਹੋਵੇ, ਵੱਡੇ ਵੱਡੇ ਅਹੁਦਿਆਂ ਤੇ ਐਮਐਲਏ ਮਿਨਿਸਟਰ ਰਹੇ ਹੋਣ, ਰਾਜ ਸਭਾ ਦੇ ਮੈਂਬਰ ਰਹੇ ਹੋਣ, ਲੋਕ ਸਭਾ ਦੇ ਮੈਂਬਰ ਰਹੇ ਹੋਣ, ਆ ਜਾ ਕੇ ਤੁਸੀਂ ਸਾਰੇ ਜਣੇ ਵਿਜ਼ਿਟ ਕਰਕੇ ਕਾਦੀਆਂ ਦੀ ਆ ਵੇਖੋ ਉਹ ਸ਼ਹਿਰ ਦੇ ਹਾਲਾਤ ਕੀ ਨੇ। ਗੱਲਾਂ ਕਰਨੀਆਂ, ਮੁੜ ਕੇ ਜਦੋਂ ਕੋਈ ਗੱਲ ਨਾ ਆਈ, ਜਦੋਂ ਸੌਂਦ ਸਾਹਿਬ ਨੇ ਗੱਲ ਕੀਤੀ ਵਿੱਚ ਕਾਦੀਆਂ ਵਾਲਿਆਂ ਨੂੰ ਪੁੱਛ ਲਓ ਜਾ ਕੇ ਕੀ ਹਾਲਾਤ ਨੇ ਇਹਨਾਂ ਲੀਡਰਾਂ ਨੇ, ਉਹ ਸ਼ਹਿਰ ਦਾ ਕਿੰਨਾ ਕੁ ਵਿਕਾਸ ਕੀਤਾ, ਵਿਕਾਸ ਕੀਤਾ ਕਿ ਵਿਨਾਸ਼ ਕੀਤਾ। ਜਦੋਂ ਸੁਣਨ ਦੀ ਹਿੰਮਤ ਨਾ ਹੋਵੇ ਨਾ, ਫਿਰ ਗੱਲ ਨਹੀਂ ਕਰਨੀ ਚਾਹੀਦੀ।
ਅੱਜ ਫਿਰ ਚੇਅਰਮੈਨ ਸਾਹਿਬ ਨੂੰ ਕੀ ਨਸੀਹਤ ਦਿੰਦੇ ਹੋ ਜੀ? ਕੁਰਸੀ ਤੇ ਬਿਠਾਇਆ, ਜ਼ਿੰਮੇਵਾਰੀ ਵੱਡੀ।
ਵੇਖੋ, ਇਹ ਇਹ ਮਤ ਸੋਚੋ ਕਿ ਚੇਅਰਮੈਨ ਬਣ ਕੇ ਤਾਂ ਕੋਈ ਮੁਸੀਬਤਾਂ ਘਟ ਜਾਂਦੀਆਂ, ਮੁਸੀਬਤਾਂ ਨਾਲ ਨਾਲ ਤੁਰਦੀਆਂ। ਇਹ ਜ਼ਿੰਮੇਵਾਰੀ ਦੀ ਪੱਗ ਅੱਜ ਜਿਹੜੀ ਚੇਅਰਮੈਨ ਸਾਹਿਬ ਨੂੰ ਪਾਰਟੀ ਨੇ ਬੱਧੀ ਹੈ, ਇਹ ਪੱਗ ਨੂੰ ਬਚਾ ਕੇ ਰੱਖਣਾ ਵੀ ਬੜੀ ਵੱਡੀ ਜ਼ਿੰਮੇਵਾਰੀ ਆ। ਠੀਕ ਗੱਲ ਆ ਨਾ? ਇਹ ਅਦਾਰਾ ਬਹੁਤ ਵੱਡਾ, ਇੱਥੇ ਬੜੀਆਂ ਸਮੱਸਿਆਵਾਂ ਮੰਡੀ 'ਚ, ਹਨਾ। ਤਾਂ ਮੈਨੂੰ ਉਮੀਦ ਹੈ ਕਿ ਬੱਚਾ ਵਾ, ਜੇ ਕੋਈ ਗਲਤੀ ਹੋਏਗੀ ਅਸੀਂ ਨਾਲ ਬੈਠੇ ਆ, ਤੇ ਸਾਡੀ ਕੋਈ ਜ਼ਰੂਰਤ ਸਮਝੇਗਾ ਤੇ ਅਸੀਂ ਵੀ ਇਹਨੂੰ ਗਾਈਡ ਕਰਾਂਗੇ, ਕਿਉਂ ਨਹੀਂ ਕਰਾਂਗੇ? ਠੀਕ ਹੈ ਨਾ? ਅਸੀਂ ਕਿਸਾਨੀ ਨਾਲ ਰਿਲੇਟਡ ਆ, ਮੈਂ ਕਿਸਾਨ ਕਿਸਾਨ ਆ। ਜੇ ਇਹਨੂੰ ਕੋਈ ਮੇਰੀ ਜ਼ਰੂਰਤ ਪਏਗੀ, ਮੈਂ ਇਹਦੇ ਨਾਲ ਆ। ਇਹਨੂੰ ਉਂਗਲੀ ਫੜ ਕੇ ਤੋਰਿਆ ਵਾ, ਤਾਂ ਇਹਨੂੰ ਤੋਰਾਂਗੇ। ਜਿੱਥੇ ਕਿਤੇ ਮੁਸੀਬਤ ਇਹਨੂੰ ਆਏਗੀ, ਇਹਨੂੰ ਇਹਨੂੰ ਨਾ ਲੱਗੇ ਕਿ ਮੈਨੂੰ ਕੋਈ ਪਰ, ਤਾਂ ਉਹ ਆਪਾਂ ਇਹਦੇ ਨਾਲ ਖੜੇ ਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਹਾਈ ਕਮਾਂਡ ਵੱਲੋਂ ਮਾਣਕ ਮਹਿਤਾ ਜੀ ਨੂੰ ਵਧਾਈ ਦਿੰਦਾ। ਤਾਂ ਪ੍ਰਮਾਤਮਾ ਅਗਾੜੀ ਇਹੀ ਅਰਦਾਸ ਹੈ ਕਿ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ ਔਰ ਪਾਰਟੀ ਲਈ ਰਾਤ ਦਿਨ ਜਿੱਦਾਂ ਪਿੱਛੇ ਕੰਮ ਕਰਦਾ ਰਿਹਾ, ਆਉਣ ਵਾਲੇ ਸਮੇਂ ਵਿੱਚ ਪਾਰਟੀ ਲਈ ਰਾਤ ਦਿਨ ਕੰਮ ਕਰੇ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।